ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਅੱਜ ਅ, ਇੱਥੇ ਸਾਡਾ ਲੁਹਾਰੇ ਕਲੀਨਿਕ ਹੈਗਾ। ਮੈਂ ਡਾਕਟਰ ਸਰਬਜੀਤ ਕੌਰ ਬਰਾੜ ਮੋਗਾ, ਤੇ ਅਸੀਂ ਇੱਥੋਂ ਦੀ ਲੰਘਦੇ ਹੁੰਦੇ ਆ ਤੇ ਪਹਿਲਾਂ ਵੀ ਜੀਡੀਬੀ ਨਿਊਜ਼ ਨੇ ਜਿਹੜੀ ਅ, ਮਹਿੰਦਰਪਾਲ ਲੂੰਬਾ ਨੇ ਖਬਰ ਲਾਈ ਸੀ। ਆ ਥੋੜਾ ਜਿਹਾ ਦਿਖਾ ਦਿੱਤਾ ਜਾਵੇ ਕਿ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਸੀ ਤੇ ਅੱਜ ਅਸੀਂ ਲੰਘਦਿਆਂ ਨੇ ਦੇਖਿਆ ਕਿ ਲੁਹਾਰਾ ਪਿੰਡ ਦੇ ਜਿਹੜੇ ਹੈਗੇ ਆ ਬਾਬਾ ਦਾਮੂ ਸ਼ਾਹ ਜਗ੍ਹਾ ਤੇ ਅਹ ਜਿਹੜੇ ਪ੍ਰਧਾਨ ਹੈਗੇ ਆ ਲਛਮਣ ਸਿੰਘ ਅੰਕਲ, ਇਹ ਇੱਥੇ ਇਹਨਾਂ ਦੀ ਟੀਮ ਲੱਗੀ ਹੋਈ ਆ ਤੇ ਬਹੁਤ ਵੱਡੀ ਸੇਵਾ ਇਹ, ਕਿਉਂਕਿ ਇਹ ਆਪਦੇ ਅਹ ਜਿਹੜੇ ਅਹ ਕਮੇਟੀ ਵੱਲੋਂ ਕਰਵਾ ਰਹੇ ਆ, ਕੋਈ ਇਹ ਸਰਕਾਰ ਵੱਲੋਂ ਨਹੀਂ ਹੈਗਾ। ਤੇ ਅੰਕਲ, ਤੁਸੀਂ ਦੱਸੋ ਵੀ ਇਹ ਅਹ ਸਾਰਾ ਵੀ ਤੁਸੀਂ ਕਿਵੇਂ ਕਰਵਾ ਰਹੇ ਹੋ ਇਹ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਫਕਰ ਬਾਬਾ ਦਾਮੂ ਸ਼ਾਹ ਜੀ ਸਮੂਹ ਕਮੇਟੀ ਵੱਲੋਂ ਸਤਿ ਸ੍ਰੀ ਅਕਾਲ ਹੈ ਜੀ ਅਦਬ ਭਰੀ। ਦੂਸਰੀ ਬੇਨਤੀ ਇਹ ਹੈ ਕਿ ਜਿਹੜਾ ਇਹ ਰੋਡ ਸੀਗਾ, ਇਹ ਕਾਫੀ ਚਿਰ ਤੋਂ ਇੱਥੋਂ ਕਰੈਕ ਸੀਗਾ ਤੇ ਇੱਥੇ ਐਕਸੀਡੈਂਟ ਬਹੁਤ ਹੁੰਦੇ ਸੀਗੇ ਤੇ ਸਾਡੇ ਧਿਆਨ ਵਿੱਚ ਸੀਗਾ ਵੀ ਅਸੀਂ ਇਹਨੂੰ ਕਰੀਏ, ਪਰ ਵਿੱਚ ਕੁਝ ਕਾਰਨਾਂ ਕਰਕੇ ਮੇਲਾ ਆ ਗਿਆ, ਮੇਲਾ ਦਾ ਕਰਕੇ ਸ- ਅਸੀਂ ਉਧਰ ਰੁੱਝੇ ਸੀ। ਅੱਜ ਅਸੀਂ ਇਸ ਨੂੰ ਠੀਕ ਕਰਨ ਵਾਸਤੇ ਸਮੁੱਚੀ ਸਾਰੀ ਸੰਗਤ, ਜਿਹੜੇ ਸਾਡੇ ਵਰਕਰ ਆ, ਇਹਨਾਂ ਨੂੰ ਨਾਲ ਲੈ ਕੇ ਆਂਦਾ ਤੇ ਅਸੀਂ ਇਹ ਬਾਬਾ ਜੀ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਹ ਅਸੀਂ ਸੀਮੈਂਟ ਪਾਇਆ, ਬਜਰੀ ਪਾਈ ਹੈ, ਤੇ ਇਹ ਸੇਵਾ ਸਮੁੱਚੀ ਸੰਗਤ ਵਾਸਤੇ ਹੈ, ਕਿਉਂਕਿ ਸੰਗਤ ਹੀ ਇੱਥੋਂ ਦੀ ਲੰਘਦੀ ਹੈ, ਲੋਕਾਈ ਦੁਨੀਆ ਲੰਘਦੀ ਹੈ ਤੇ ਸਾਰਿਆਂ ਨੂੰ ਇੱਥੇ ਆ ਕੇ ਜਿਹੜੀ ਮੁਸ਼ਕਲ ਹੁੰਦੀ ਸੀ, ਐਕਸੀਡੈਂਟ ਹੁੰਦੇ ਸੀਗੇ, ਗੱਡੀਆਂ ਦਾ ਨੁਕਸਾਨ ਹੁੰਦਾ ਸੀ, ਤੇ ਇਸ ਚੀਜ਼ ਨੂੰ ਧਿਆਨ 'ਚ ਲੈ ਕੇ ਅਸੀਂ ਇਹ ਜਿਹੜੀ ਸੇਵਾ ਕੀਤੀ ਹੈ।
ਧੰਨਵਾਦ ਕਰਦੇ ਆ ਕਿ ਜਿਹੜਾ ਇਹਨਾਂ ਨੇ ਇਹ ਉੱਦਮ ਕੀਤਾ ਹੈ, ਕਿਉਂਕਿ ਗੱਡੀਆਂ ਵੱਜਦੀਆਂ ਸੀ ਇਕੱਠੀਆਂ ਆ ਕੇ ਇੱਥੇ ਤੇ ਅਸੀਂ ਖੁਦ ਅੱਖੀਂ ਕਈ ਵਾਰ ਦੇਖਿਆ ਹੈ ਲੰਘਦਿਆਂ ਨੇ ਵਾਪਸੀ ਤੇ ਜਾਂ ਜਾਂਦਿਆਂ ਨੇ, ਕਿਉਂਕਿ ਬਹੁਤ ਵੱਡੀ ਉਥਲੀ ਸੀਗੀ ਇੱਥੇ ਜਿਹੜੀ ਕਿਸੇ ਨੂੰ ਦੂਰੋਂ ਪਤਾ ਨਹੀਂ ਲੱਗਦਾ ਸੀ। ਤੇ ਇੱਕ ਵਾਰ ਫੇਰ ਤੋਂ ਸਾਰੇ ਇਹਨਾਂ ਦੀ ਜਿਹੜੀ ਪ੍ਰਬੰਧਕੀ ਜਿਹੜੀ ਹੈਗੀ ਕਮੇਟੀ ਆ, ਉਹਦਾ ਬਹੁਤ ਹੀ ਜ਼ਿਆਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਜੀਡੀਬੀ ਨਿਊਜ਼ ਦੇ ਜਿਹੜੇ ਪ੍ਰਬੰਧਕ ਹੈ ਅ, ਮਹਿੰਦਰਪਾਲ ਲੂੰਬਾ ਜੀ ਦਾ ਵੀ, ਜਿਨ੍ਹਾਂ ਨੇ ਇਹ ਖਬਰ ਲਾਈ ਸੀਗੀ, ਕਿਉਂਕਿ ਧਿਆਨ 'ਚ ਸਾਰਿਆਂ ਦੇ ਹੀ ਸੀਗਾ, ਅ, ਸਰਕਾਰਾਂ ਨਹੀਂ ਗੌਰ ਕਰਦੀਆਂ ਤੇ ਅਸੀਂ ਬਹੁਤ ਸ਼ੁਕਰੀਆ ਕਰਦੇ ਹਾਂ ਇਹੋ ਜਿਹੀਆਂ ਕਮੇਟੀਆਂ ਦਾ ਜਿਹੜੀਆਂ ਇਦਾਂ ਦੇ ਵਸੀਲੇ ਕਰਦੇ ਰਹਿੰਦੇ ਆ। ਤੇ ਬਹੁਤ ਸ਼ੁਕਰੀਆ ਜੀ, ਧੰਨਵਾਦ। ਹੁਣੇ ਦੇ ਦਾਂਗੇ ਤੇ ਤੁਹਾਨੂੰ ਲਿੰਕ ਭੇਜਾਂਗੇ।
ਚਾਹ ਪੀਣੀ? ਚਾਹ ਚਾਹ ਪੀਣੀ?
ਨਹੀਂ ਨਹੀਂ, ਬਸ ਪਹੁੰਚਦੇ ਹਾਂਜੀ।
ਠੀਕ ਹੈ ਬੇਟਾ, ਧੰਨਵਾਦ।